ਹਾਂਜੀ,
ਹੋਰ ਕਿੱਦਾਂ?
ਚੜ੍ਹਦੀ ਕਲਾ, ਤੁਸੀਂ ਸੁਣਾਓ ਸਰਪੰਚ ਸਾਹਿਬ?
ਇਹ ਬਹੁਤ ਕੁਛ ਕਰਦੇ ਆ ਸਾਡੇ ਨਾ ਟੈਲੀਫੋਨ ਤੇ।
ਹਾਂ
ਮਰੀ ਸਾਹਿਬ ਵੀ ਸਾਡੇ ਨਾ ਉਹ ਰੱਖਦੇ ਆ ਵੀ ਇਹ ਨਾ ਕੀ ਨਾਂ ਆ ਉਹ ਢੱਡਰੀਆਂ ਵਾਲੇ ਨਾ,
ਹਾਂ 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 ਠੀਕ ਹੈ।
ਤੇ ਉਹ ਅੱਜ ਆਇਆ ਸੀ ਟੈਲੀਫੋਨ ਤੇ, ਮੀਟਿੰਗ ਸੀ ਸਾਡੀ ਨਾ ਗੱਲ ਤੋਂ, ਉਹ ਕਹਿੰਦੇ ਜੀ ਢੱਡਰੀਆਂ ਵਾਲੇ ਨੂੰ ਲਾਓ।
ਹਾਂ,
ਹੈਂ,
ਅੱਛਾ।
ਮੈਂ ਕਿਹਾ ਬਈ ਅਸੀਂ ਦੋਏ ਨਹੀਂ ਲਾਉਣੇ, ਨਾ ਲਾਉਣਾ ਹਾਂ ਧੁੰਮਾ ਤੇ ਨਾ ਲਾਉਣਾ ਢੱਡਰੀਆਂ ਵਾਲਾ।
ਹੂੰ ਅੱਛਾ।
ਉਹ ਤਾਂ ਮੈਂ ਤਾਂ ਕਹਿੰਦਾ ਟਰਸਟੀ ਆ, ਉਦਾਂ ਹੀ ਆਪਾਂ ਤਾਂ ਠੋਕ ਦਈਦਾ ਪਾਵਰ ਹੀ।
ਹਾਂ
ਮੈਂ ਉਦਾਂ ਆਪਾਂ ਆਪਣੇ ਹੱਥ 'ਚ ਹੀ ਆ ਸਾਰੇ ਬੰਦੇ। ਹੂੰ
ਠੀਕ ਹੈ ਠੀਕ ਹੈ, ਕਹਿ ਦਿੱਤਾ ਇੱਦਾਂ। ਹੂੰ ਅੱਛਾ।
ਹੈਂ, ਮੈਂ ਕਿਹਾ ਬਈ ਜੇ ਤਾਂ ਤੁਸੀਂ
ਹੂੰ
ਲਾਇਆ ਢੱਡਰੀਆਂ ਵਾਲਾ
ਹਾਂ
ਤੇ ਤੁਹਾਡੇ ਨਾਲ ਲੋਕ ਤਾਂ ਵੀ ਨਾਰਾਜ਼ ਆ, ਹੈਂ, ਜੇ ਤੁਸੀਂ ਲਾਇਆ ਧੁੰਮਾ ਤੇ ਤਾਂ ਵੀ ਨਾਰਾਜ਼ ਆ।
ਹਾਂ ਹਾਂ ਹਾਂ
ਮੈਂ ਕਿਹਾ ਢੱਡਰੀਆਂ ਵਾਲੇ ਫਿਰ ਗੁੱਸੇ ਹੋ ਜਾਣੇ ਤੁਹਾਡੇ, ਹੈਂ, ਤਾਂ ਤੁਸੀਂ ਗੱਲ ਰੱਖੋ।
ਹਾਂ ਹਾਂ
ਮੈਨੂੰ ਤਾਂ ਪਤਾ ਸੀ ਕਿ ਭਾ ਇਹਨੂੰ ਸਟੈਬਲਿਸ਼ ਨਹੀਂ ਕਰਨਾ ਸਾਲੇ ਨੂੰ, ਹਨਾ। ਹੈਂ, ਮੈਂ ਕਿਹਾ ਵੀ ਦੋਹਾਂ ਨੂੰ ਨਾ ਲਾਓ।
ਯਾ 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 ਹੂੰ
ਕਹਿੰਦੇ ਜੀ ਆਹ ਸਰਪੰਚ ਦੀ ਵਧੀਆ ਗੱਲ ਆ। ਮੈਂ ਕਿਹਾ
ਠੀਕ ਹੈ।
ਇਹ ਖੇਡ ਖੇਡਣੀ ਹੈਂ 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 ਮੈਂ ਕਿਹਾ ਬਸ ਦੋਏ ਨਹੀਂ ਲਾਉਣੇ,
ਹੂੰ ਠੀਕ ਹੈ। ਹਾਂ ਅੱਛਾ,
ਅਸੀਂ ਤਾਂ ਧੁੰਮੇ ਨਾਲ ਹੀ ਆ, ਬਸ ਆਪਾਂ ਸ਼ੋਅ ਨਹੀਂ ਹੋਣ ਦੇਣਾ।
ਮੈਂ ਸਮਝ ਗਿਆ, ਸਮਝ ਗਿਆ।
ਉਹਨਾਂ ਨੂੰ ਪਤਾ ਹੈਗਾ ਵੀ ਮੈਂ ਹੈਂ ਅਸੀਂ ਤਾਂ ਧੁੰਮੇ ਨਾਲ ਹੀ ਆ, ਅਸੀਂ ਤਾਂ ਉਹਨੂੰ ਨਹੀਂ ਲੱਗਣ ਦੇਣਾ ਸਾਲੇ ਨੂੰ।
ਠੀਕ ਹੈ ਠੀਕ ਹੈ।
ਹਾਂ
ਹੂੰ, ਠੀਕ ਹੈ ਠੀਕ ਹੈ, ਵਧੀਆ ਕੀਤਾ।
ਹੈਂ ਹਾਂ, ਮੈਂ ਕਿਹਾ ਵੀ ਮਰੀਕ ਹੋਣੀ ਉਹਦੇ ਹੱਕ 'ਚ ਆ, ਹੈਂ, ਤੇ ਹੁਣ ਲਾਉਂਦੇ ਕਾਹਦੇ ਨਹੀਂ ਉਹਨੂੰ?
ਹੂੰ ਹਾਂ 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 ਉਹ ਉਹ ਕਹਿ ਗਿੱਲ ਆਵੇ ਤਾਂ ਨਾਲੇ ਹਰਦੀਪ ਸਿੰਘ ਲਾਵੇ, ਹਰਦੀਪ ਸਿੰਘ ਲਾਵੇ, ਗਿੱਲ ਆਵੇ, ਉਹਨਾਂ ਦਾ ਬੰਦਾ।
ਹੈਂ, ਨਹੀਂ ਮੈਂ ਕਿਹਾ ਹੁਣ ਲਾਉਂਦੇ ਕਾਹਦੇ ਨਹੀਂ?
ਹਾਂ,
ਮੈਂ ਕਿਹਾ ਉਹ ਲਾਉਂਦੇ ਤਾਂ ਨਹੀਂ ਵੀ ਲੋਕਾਂ ਨੇ ਉਹਨਾਂ ਦੀ ਜਿਹੜੀ ਮਾੜੀ ਮੋਟੀ ਉਹਨਾਂ ਦੀ ਗੱਲ ਕਰਨੀ ਉਹ ਕਰਨੀ ਨਹੀਂ।
ਨਾਲੇ ਇਹ ਵੀ ਤੇ ਜਿਹੜਾ ਆਪਣਾ ਜੀਤਾ, ਇਹ ਵੀ ਉਹਨਾਂ ਦਾ ਖਾਸ ਬੰਦਾ ਹੀ ਆ, ਉਹਦਾ ਢੱਡਰੀਆਂ ਵਾਲੇ ਦਾ।
ਮੈਂ ਉਹੀ ਤਾਂ ਗੱਲ ਕਿਹਾ, ਉੱਥੇ ਹੁਣ ਕਾਹਦੇ ਨਹੀਂ ਲਾਉਂਦੇ?
ਹਾਂ ਠੀਕ ਹੈ।
ਇਹ ਸਾਰਾ ਅਕਾਲ ਚੈਨਲ ਕਾਹਦੇ ਲਾਉਂਦਾ?
ਇਹ ਪਤਾ ਨਹੀਂ ਇਹਦਾ, ਇਹ ਇਹ ਇੱਥੇ ਜ਼ਿਆਦਾ ਜਿੱਦਾਂ ਮਸ਼ੀਨਰੀ ਲੱਗ ਰਿਹਾ ਬਹੁਤ, ਪਤਾ ਨਹੀਂ ਇਹ ਪਿੱਛੇ ਸਾਲਾ ਕੀ।
ਮੈਂ ਉਹੀ ਤਾਂ ਗੱਲ ਕਰਦਾ ਵੀ ਇਹ ਤੁਸੀਂ ਵੀ ਇਹਦੇ ਨਾਲ ਆ। ਇਹ ਤਾਂ ਇਹਦਾ ਤਾਂ ਮਹੂ ਵੀ ਮਸ਼ੀਨਰੀ ਆ, ਸਾਰੇ ਮਸ਼ੀਨਰੀ ਆ, ਇਹ ਤਾਂ ਹੈ ਹੀ ਸਾਰਾ ਮਸ਼ੀਨਰੀ।
ਨਹੀਂ, ਮੈਂ ਤਾਂ ਹੁਣ ਜਿੱਦਾਂ ਮੈਂ ਮੈਂ ਤਾਂ ਹੁਣ ਆਪਣੇ ਸਰਪੰਚ ਸਾਹਿਬ ਜੋਬ ਕਰਦਾ ਮੈਂ, ਉਹ ਜਿੱਦਾਂ ਫੈਸਲਿਆਂ ਦੇ ਵਿੱਚ ਨਹੀਂ ਨਾ ਕੁਛ।
ਇੱਕ ਤਾਂ ਦੋ। ਨਹੀਂ ਨਹੀਂ ਮੈਨੂੰ ਤਾਂ ਪਤਾ ਤੂੰ ਜੌਬ ਕਰਦਾ, ਹਨਾ,
ਹੂੰ ਹਾਂ ਹਾਂ
ਤੂੰ ਸਮਾਂ ਮਾੜਾ ਮੋਟਾ ਵਿੱਚ ਰਹਿ, ਜੌਬ ਕਰਦਾ, ਕੋਈ ਗੱਲ ਨਹੀਂ, ਹਨਾ।
ਹਾਂ ਮੈਂ ਤਾਂਹੀਓ ਟਿਕਿਆ ਆ ਇੱਥੇ, ਮੈਨੂੰ ਪਤਾ ਜੋ।
ਨਹੀਂ ਨਹੀਂ ਥੋੜਾ ਬੜਾ ਤਾਂ ਇਹ ਤਾਂ ਇਹ ਤਾਂ ਇਹ ਇਹ ਤਾਂ ਇਹ ਤਾਂ ਸਾਰਾ ਸਾਰਾ ਇਹ ਅਵਤਾਰ ਸਿੰਘ ਨਾ ਇਹਦਾ ਕੁੜਮ ਆ, ਤੇ ਹੁਣ ਇਹਦੀ ਅਵਤਾਰ ਸਿੰਘ ਨਾਲ ਬਣਦੀ ਆ।
ਹਾਂ ਬਣਦੀ ਇਹਦੀ ਪਹਿਲਾਂ ਹੀ ਆ ਉਹਦੇ ਨਾਲ, ਉੱਦਾਂ ਉਹ ਇੱਥੇ ਜਿੱਦਾਂ ਉਹ ਹੈਗਾ ਸਿੱਖ ਚੈਨਲ 'ਤੇ ਕਰਦਾ ਕੰਮ,
ਆਹੋ
ਤੇ ਉਹ ਇੱਕ ਦੋ ਇੱਥੇ ਲਿਆਂਦੇ ਹੀ ਉਹ ਮੁੜ ਕੇ ਜਿੱਦਾਂ ਕਦੇ ਕਦੇ ਉੱਦਾਂ ਰਿਸ਼ਤੇਦਾਰੀ ਤੌਰ 'ਤੇ ਤਾਂ ਠੀਕ ਆ ਇਹ, ਉਹਦੇ ਨਾਲ ਜਿੱਦਾਂ ਮੇਲ ਮੇਲ ਜੋਲ ਹੈਗਾ ਆ।
ਇਹਦੀ ਕੁੜੀ ਉਹਦੇ ਵਿਆਹੀ ਅਵਤਾਰ ਦੇ ਕਿ ਮੁੰਡਾ ਇਹਦਾ?
ਕੁੜੀ ਆ ਇਹਦੀ ਕੁੜੀ।
ਉਹ ਅਵਤਾਰ ਸਾਡਾ ਮੁੰਡਾ ਆ।
ਹਾਂਜੀ ਹਾਂਜੀ, ਅਵਤਾਰ ਦਾ ਮੁੰਡਾ ਆ ਤੇ ਇਹਦੀ ਇਹ
ਅਵਤਾਰ ਤਾਂ ਬਹੁਤ ਗੰਦਾ ਆਦਮੀ ਆ।
ਸਾਰਾ ਉਹ ਪੁਆੜੇ ਦੀ ਜੜ ਹੀ ਉਹ ਮਸ਼ੀਨਰੀ ਹੈ।
ਹਾਂ, ਉਹ ਸਾਧੂ ਸੋ ਸੰਤਾਂ ਨੂੰ ਮੰਨਦਾ ਹੋਇਆ ਪੁਆੜੇ ਦੀ ਜੜ ਆ, ਬਾਕੀ ਤੂੰ ਗੱਲ ਛੱਡ।
ਆ ਉਹ ਦੇਖ ਲਾ, ਉਹਦਾ ਪਤਾ ਹੀ ਨਹੀਂ ਲੱਗਦਾ ਸਾਲੇ ਦਾ।
ਹਾਂ
ਉਹਦਾ ਮੈਂ ਕਿਹਾ ਉਹਦਾ ਪਤਾ ਹੀ ਨਹੀਂ ਲੱਗਦਾ ਵੀ।
ਹਾਂ, ਪਰ ਉਹ ਸਿੱਖ ਚੈਨਲ ਨੇ ਪਿੱਛਾ ਕੀਤਾ ਕਹਿੰਦੇ ਹੁਣ।
ਉਹ ਹੁਣ ਇੱਕ ਬੰਦਾ ਮੇਰੇ ਖਿਆਲ ਉਹ ਨਵਾਂ ਰੱਖਿਆ ਮੈਨੇਜਰ ਉਹਨੇ ਇੱਥੋਂ, ਪਹਿਲਾਂ ਹੁੰਦਾ ਸੀ ਤੁਹਾਡੇ ਨਾਲ ਹੁੰਦਾ ਸੀ ਉਹ, ਕੀ ਯਾਰ ਮੈਂ ਨਾਂ ਭੁੱਲ ਗਿਆ ਮੁੰਡੇ ਦਾ ਨਾਂ ਕੀ ਸੀ ਤੁਹਾਡੇ ਜਿਹੜਾ ਮੈਨੇਜਰ ਹੁੰਦਾ ਸੀ ਪਹਿਲਾਂ ਇੱਥੇ ਸੰਗਤ ਟੀ ਵੀ 'ਤੇ, ਕਵੈਂਟਰੀ ਰਹਿੰਦਾ ਆ।
ਹਾਂ, ਉਹ ਰੱਖ ਲਿਆ, ਉਹ ਮੁੰਡਾ ਬਹੁਤ ਵਧੀਆ। ਹੁਣ ਹੁਣ ਟਿਕਾਣੇ ਦਾ ਮੁੰਡਾ ਰੱਖਿਆ, ਜਗਮੋਹਨ ਹੈ ਉਹਦਾ ਨਾਂ।
ਜਗਮੋਹਨ, ਆਹੋ ਜਗਮੋਹਨ।
ਉਹ ਮੁੰਡਾ ਬਹੁਤ ਵਧੀਆ ਆ, ਬਹੁਤ ਵਧੀਆ ਮੁੰਡਾ।
ਹਾਂ ਅੱਛਾ ਅੱਛਾ, ਉਹਨੂੰ ਰੱਖਿਆ।
ਉਹਨੂੰ ਚਾਲੀ ਹਜ਼ਾਰ ਤੇ ਰੱਖਿਆ।
ਅੱਛਾ, ਚਾਲੀ ਹਜ਼ਾਰ 'ਤੇ ਰੱਖਿਆ, ਠੀਕ ਹੈ।
ਉਹ ਪੜ੍ਹਿਆ ਲਿਖਿਆ ਮੁੰਡਾ, ਉਹਦੀ ਬੱਤੀ ਹਜ਼ਾਰ ਤਨਖਾਹ ਸੀ ਉਦਾਂ ਹੀ।
ਠੀਕ ਆ।
ਉਹ ਮੁੰਡਾ ਬਹੁਤ ਬੀਬਾ ਤੇ ਇੰਟੈਲੀਜੈਂਟ ਵੀ ਆ ਤੇ ਇਮਾਨਦਾਰ ਵੀ ਆ।
ਉਹ ਮੇਰੇ ਖਿਆਲ ਮਿਲਟਰੀ ਮੁਲਟਰੀ 'ਚ ਵੀ ਹੈ ਨਾ ਉਹ ਰਿਹਾ।
ਹਾਂਜੀ, ਮਿਲਟਰੀ ਚੋਂ ਆਇਆ ਉਹ। ਹਾਂ, ਬਹੁਤ ਪੱਕਾ ਸਿੱਖ ਆ ਉਹ।
ਅੱਛਾ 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 ਅੱਛਾ।
ਹੈ ਅਖੰਡ ਕੀਰਤਨੀਆਂ ਦੇ ਵਿਆਹ ਆ, ਪਰ ਉਹ ਅਖੰਡ ਕੀਰਤਨੀ ਹੈ ਨਹੀਂ, ਉਹ ਬੰਦਾ ਕੱਟੜ ਨਹੀਂ ਹੈਗਾ, ਹਨਾ।
ਹਾਂ ਠੀਕ ਹੈ।
ਮੇਰੇ ਨਾਲ ਤਾਂ ਉਹਦੀ ਕਾਫੀ ਗੱਲਬਾਤ ਸੀ। ਹੂੰ ਹਨਾ,
ਉਹਦਾ ਆਇਆ ਸੀ ਸਾਨੂੰ ਵੀ ਟੈਲੀਫੋਨ ਆਪਣੇ ਬੰਦਿਆਂ ਨੂੰ ਵੀ ਤੁਸੀਂ ਮੇਰਾ ਸਾਥ ਦਿਓ ਆਪਣੇ।
ਹੈ ਹੀ ਬੰਦਾ ਵਧੀਆ ਉਹ ਤੇ ਦੋ ਸ਼ੱਕ ਨਹੀਂ। ਮੈਂ ਇਹਨਾਂ ਕੋਲ ਪੈਸੇ ਹੈ ਨਹੀਂ, ਸੰਗਤ ਟੀਵੀ ਕੋ ਤੇ ਹੀ ਨਹੀਂ ਲੈ ਆਉਣਾ ਸੀ, ਨਹੀਂ ਤਾਂ ਉਹ।
ਹੂੰ ਹਾਂ, ਉਹ ਤੁਹਾਨੂੰ ਚਾਹੀਦਾ ਸੀ ਬੰਦਾ ਉਹ।
ਬਿਲਕੁਲ। ਚਲੋ ਹੁਣ ਇਹਨਾਂ ਨੂੰ ਸਰਵਾਈਵ ਕਰ ਰਹੇ ਆ। ਇਹ ਬਹੁਤ ਥੱਲਾ ਲਾਇਆ ਸੀ ਇਹਦਾ ਆ ਬੜੂ ਸਾਹਿਬ ਵਾਲਿਆਂ ਦੇ ਜਿਹੜਾ ਨਾਲ ਹੈ ਨਾ ਟਰਸਟੀ, ਇਹਨੇ ਬਹੁਤ ਥੱਲਾ ਲਾਇਆ ਇਹਨਾਂ ਦਾ।
ਨਹੀਂ ਇਹ ਜਿਹੜੇ ਹੁਣ ਤੁਸੀਂ ਉਹਨਾਂ ਨੂੰ ਜਿਹੜੀ ਅਪੀਲ ਪੂਲ ਕੋਈ।
ਬੰਦ ਕਰਤਾ ਬੜੂ ਸਾਹਿਬ ਦੀ ਐਡ ਊਡ ਸਭ ਬੰਦ ਅੱਜ ਤੋਂ, ਕੋਈ ਐਡ ਨਹੀਂ।
ਅੱਛਾ।
ਹਾਂ, ਟੋਟਲੀ।